Doaba Express, ਸੱਚ ਦਾ ਆਧਾਰ।
ਰੋਜ਼ ਖਬਰ ਟੀਵੀ ਤੇ ਆਉਂਦੀ ਹੈ ਵੀ ਦੋ ਬੰਦਿਆਂ ਦੇ ਟੀਕਾ ਲੱਗਾ, ਇੱਥੇ ਰਹਿ ਗਿਆ ਤੇ ਉਹ ਮਰ ਗਏ। ਉਹ ਇੰਨੀ ਕੁ ਨਾਰਮਲ ਖਬਰ ਆ ਵੀ ਅਸੀਂ ਕਦੇ ਸ਼ਾਇਦ ਇਹ ਵੀ ਨਹੀਂ ਪਤਾ ਕਰਦੇ ਵੀ ਕਿਹੜੇ ਪਿੰਡ 'ਚ। ਤੋਂ ਬਾਅਦ ਜਿਹੜਾ ਪਾਣੀ ਕਾਲਾ ਆਇਆ, ਕਿਉਂਕਿ ਦੇਖੋ, ਉਹ ਪਤਾ ਕੀ ਕਹਿੰਦੇ ਆ ਵੀ ਉੱਨ ਰੰਗਣ ਲਈ ਨਾ ਪਾਣੀ ਸਾਫ਼ ਚਾਹੀਦਾ। ਪੀਣ ਲਈ ਤੁਸੀਂ ਐਂ ਕਰੋ, ਆਪਾਂ ਦੱਸਣਾ ਨਹੀਂ ਤੁਹਾਡਾ ਪਾਣੀ ਮਾੜਾ ਆ, ਉਹਦੇ 'ਚ ਕਿਹੜਾ ਧਾਤ ਹੈਗੀ, ਕਿਹੜੀ ਨਹੀਂ ਹੈਗੀ, ਹੈਵੀ ਮੈਟਲ ਹੈਗੀ।
ਵਿੱਚ ਤਾਂ ਦੋਸਤੋ, ਤੁਹਾਡੀ ਜਮਾਤ ਜਿਹੜੀ ਮਿਹਨਤ ਕਸ਼ ਜਮਾਤ ਜਿਹੜੀ
ਇਹ ਸਨ ਸਾਡੇ ਜ਼ਿਲ੍ਹਾ ਪ੍ਰਧਾਨ ਮਾਸਟਰ ਸ਼ਿੰਗਾਰਾ ਸਿੰਘ ਜੀ, ਬੀਕੇਯੂ ਏਕਤਾ ਉਗਰਾਹਾਂ। ਹੁਣ ਮੈਂ ਐਡਵੋਕੇਟ ਵਿਸ਼ਾਲ ਸੈਣੀ ਜੀ ਨੂੰ ਕਹਾਂਗਾ ਆਪਣੇ ਵਿਚਾਰ 5 ਮਿੰਟ ਵਾਸਤੇ ਪੇਸ਼ ਕਰਨ, ਸਮੇਂ ਦਾ ਧਿਆਨ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਨਗਰ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਆਪਣੇ ਸਾਹਮਣੇ ਤੁਸੀਂ ਮੇਰੇ ਵਿਚਾਰ ਪੇਸ਼ ਕਰਨ ਦਾ ਮੌਕਾ ਦਿੱਤਾ।
ਦਾ ਕੰਮ ਹੋ ਰਿਹਾ, ਕੁਝ ਡਾਕਟਰ ਮਿਲ ਕੇ ਹੈਲਥ ਕੇਅਰ ਵਰਕਰਸ ਕਰ ਰਹੇ, ਬੜਾ ਟ੍ਰਾਈਬਲ ਏਰੀਆ ਹੈਗਾ। ਤੇ ਉੱਥੇ ਮਹਾਰਾਸ਼ਟਰ ਨਾਗਪੁਰ ਉਤਰੀ ਮੈਂ ਤੇ ਉੱਥੇ
ਹੁੰਦਾ ਜਦੋਂ ਉਹਨੂੰ ਸਾਹ ਦੀਆਂ ਬਿਮਾਰੀਆਂ ਕਰਕੇ ਆਪਣੇ ਕੰਮ, ਨਾਰਮਲ ਰੂਟੀਨ ਕੰਮ ਵੀ ਨਹੀਂ ਕਰ ਸਕਦਾ ਤੇ ਉਹ ਬਹੁਤ ਮੁਸ਼ਕਿਲ।
ਗੁਰਦੁਆਰਿਆਂ ਦੀ ਨਫ਼ਰਤ ਵਿੱਚੋਂ ਨਿਕਲ ਕੇ ਤੇ ਆਪਾਂ ਇੱਕ ਮੰਚ ਤੇ ਇਕੱਠੇ ਹੋ ਰਹੇ ਹਾਂ ਔਰ ਜਿੱਥੇ ਵੀ ਸਾਡੇ ਸਾਥ ਦੀ ਲੋੜ ਪਵੇਗੀ, ਅਸੀਂ ਇਸ ਮੰਚ ਦੇ ਨਾਲ ਹਾਂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੁਹਾਨੂੰ ਬਹੁਤ ਗਿਆਨ ਦਿੱਤਾ ਹੈ ਵਾਤਾਵਰਨ ਬਾਰੇ। ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਇਹ ਜਿਹੜਾ ਪਾਣੀ ਹੈ, ਇਹ ਸਾਡਾ ਪਿਓ ਹੈ। ਪਰ
ਜਸਕੀਰਤ ਸਿੰਘ ਹੈ ਜੀ।
ਉਹ ਅੱਜ ਪਿੰਡ ਮਹਿਰਪੁਰ ਦੇ ਵਿੱਚ ਵਾਤਾਵਰਨ ਨੂੰ ਲੈ ਕੇ ਪ੍ਰੋਗਰਾਮ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਜਗਦੀਸ਼ ਸਿੰਘ ਰਾਜਾ ਜੀ ਇੱਥੋਂ ਦੇ ਸਾਡੇ ਬਹੁਤ ਵਧੀਆ ਉਪਰਾਲੇ ਕਰ ਰਹੇ ਵਾਤਾਵਰਨ ਦੇ ਉੱਤੇ, ਤੇ ਮੈਂ ਤੇ ਇਹ ਕਹੂੰਗਾ ਕਿ ਵਾਤਾਵਰਨ ਦੇ ਉੱਤੇ ਪੰਜਾਬ ਦੇ ਵਿੱਚ ਤਾਂ ਬਹੁਤ ਕੰਮ ਕਰਨ ਦੀ ਲੋੜ ਹੈ, ਤੇ ਇਹ ਜਿਹੜੇ ਨਵੇਂ-ਨਵੇਂ ਇੱਥੇ ਉਪਰਾਲੇ ਹੋ ਰਹੇ ਹੈ, ਇਹ ਬਹੁਤ ਹੀ ਵਧੀਆ ਗੱਲ ਹੈ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਵਾਤਾਵਰਨ ਦਾ ਬਹੁਤ ਵੱਡਾ ਘਾਣ ਹੋ ਰਿਹਾ ਹੈ। ਇਹ ਪਿੱਛੇ ਜਿਹੇ ਬਟਾਲੇ ਦੇ ਵਿੱਚ ਇੱਕ ਲੜਾਈ ਸ਼ੁਰੂ ਹੋਈ ਹੈ ਸੋਲਿਡ ਵੇਸਟ ਦੇ ਉੱਤੇ, ਫਿਰ ਇਹ ਕਾਹਨੂੰਵਾਨ ਦੇ ਵਿੱਚ ਇੱਕ ਉਸੇ ਮਸਲੇ ਦੇ ਉੱਤੇ, ਕਚਰੇ ਦੇ ਉੱਤੇ ਹੋਈ ਹੈ। ਇੱਥੇ ਮਾਈਨਿੰਗ ਮਾਫੀਆ ਦੇ ਨਾਲ ਜਿਹੜੀ ਜੰਗ ਚੱਲ ਰਹੀ ਹੈ, ਉਹ ਵੀ ਵਾਤਾਵਰਨ ਨੂੰ ਬਚਾਉਣ ਲਈ ਹੈ। ਤੇ ਇਹ ਸਾਰੀਆਂ ਬਹੁਤ ਜ਼ਰੂਰੀ ਜੰਗਾਂ ਨੇ, ਤੇ ਮੈਂ ਕਹੂੰਗਾ ਕਿ ਵਧਾਈ ਦੇ ਪਾਤਰ ਨੇ ਇੱਥੋਂ ਦੇ ਲੋਕ ਜਿਹੜੇ ਰਲ ਕੇ ਇਸ ਮਾਫੀਆ ਨੂੰ ਟਾਕਰਾ ਦੇ ਰਹੇ। ਇਹਨਾਂ ਨੂੰ ਜਿਹੜੇ ਸੁਣਨ ਵਾਲੇ ਸਰੋਤਾਵਾਂ ਨੂੰ, ਜਿਹੜੇ ਸੁਣ ਰਹੇ ਨੇ ਲੋਕ ਸਾਨੂੰ, ਕਿ ਭਾਈ ਸਾਰੀਆਂ ਜੰਗਾਂ ਵਾਤਾਵਰਨ ਦੀਆਂ ਸਾਂਝੀਆਂ ਜੰਗਾਂ ਹੈ। ਇਹ ਪੰਜਾਬ ਵਾਸਤੇ ਤੇ ਪੰਜਾਬ ਤੋਂ ਵੀ ਅੱਗੇ ਸਾਰਾ ਗਲੋਬ ਜਿਹਨੂੰ ਅਸੀਂ ਕਹਿੰਦੇ ਹਾਂ, ਸਾਰੀ ਧਰਤੀ ਵਾਸਤੇ ਇਹ ਸਰਬੱਤ ਦੇ ਭਲੇ ਦਾ ਮਸਲਾ ਹੈ। ਤੇ ਹੁਣ ਉਹ ਸਮਾਂ ਆ ਗਿਆ ਹੈ ਕਿ ਜਦੋਂ ਖਤਰੇ ਬਹੁਤ ਵੱਡੇ ਹੋ ਗਏ ਹੈ ਤੇ ਸਾਨੂੰ ਸਾਰਿਆਂ ਨੂੰ ਇਹ ਲੜਾਈਆਂ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਉਣ ਦੀ ਲੋੜ ਹੈ। ਅਸੀਂ ਹੁਣ ਇਸ ਤੋਂ ਪਿੱਛੇ ਨਾ ਹਟੀਏ, ਡਟ ਕੇ ਇਹ ਲੜਾਈਆਂ ਲੜਨ ਦੀ ਲੋੜ ਹੈ, ਤਾਂ ਹੀ ਸਾਡੇ ਬੱਚੇ ਜਿਹੜੇ ਆ ਇਸ ਦੁਨੀਆ ਦੇ ਵਿੱਚ ਜੀ ਸਕਣਗੇ, ਨਹੀਂ ਤਾਂ ਦੁਨੀਆ ਜਿਹੜੀ ਹੈ ਉਹ ਬਹੁਤ ਵੱਡਾ ਵਾਤਾਵਰਨ ਦਾ ਘਾਣ ਕਰਕੇ ਇੱਕ ਰਹਿਣ ਯੋਗ ਜਿਹੜੀ ਹੈ ਉਹ ਨਹੀਂ ਰਹੇਗੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਅਮਨਦੀਪ ਸਿੰਘ ਬੈਂਸ।
ਅੱਜ ਪਿੰਡ ਮਹਿਲਪੁਰ ਪ੍ਰੋਗਰਾਮ ਕਰਾਇਆ ਜਾਂ ਵਾਤਾਵਰਨ ਤੇ।
ਦੇਖੋ, ਪੰਜਾਬ ਦੀਆਂ ਵਾਤਾਵਰਣ ਤੇ ਜਿੰਨੇ ਵੀ ਕਾਰਕੁਨ ਆ, ਜਥੇਬੰਦੀਆਂ ਆ, ਉਹ ਪਹਿਲਾਂ ਨਾਲੋਂ ਬਹੁਤ ਤਕੜੇ ਤਰੀਕੇ ਦੇ ਨਾਲ ਅੱਗੇ ਨਾਲੋਂ ਇਕੱਠੀਆਂ ਹੁੰਦੀਆਂ ਪਈਆਂ। ਔਰ ਵਾਤਾਵਰਣ ਦੇ ਮੁੱਦੇ ਜਿਹੜੇ ਆ ਨਾ, ਉਹ ਸਾਰੇ ਪਾਸੇ ਆ। ਜਿੰਨੀਆਂ ਸਾਡੀਆਂ ਡਰੇਨਾਂ ਨੇ, ਜਿੰਨੀਆਂ ਸਾਡੀਆਂ ਫੈਕਟਰੀਆਂ ਨੇ ਘਾਣ ਕੀਤਾ, ਜਿੰਨੀ ਇਲੀਗਲ ਮਾਈਨਿੰਗ ਪੰਜਾਬ ਦੇ ਵਿੱਚ ਚੱਲਦੀ ਪਈ ਆ, ਉਹ ਸਾਰੀਆਂ ਹੱਦ ਬੰਨੇ ਟੱਪ ਕੇ ਚੱਲਣ ਡੈ ਪਈ ਆ। ਤੇ ਸਾਡੀ ਪਬਲਿਕ ਐਕਸ਼ਨ ਕਮੇਟੀ ਜਥੇਬੰਦੀ ਆ, ਦੋ ਹੋਰ ਜਥੇਬੰਦੀਆਂ ਆ, ਨਰੋਆ ਪੰਜਾਬ ਤੇ ਵਾਤਾਵਰਣ ਚੇਤਨਾ ਮੰਚ। ਅਸੀਂ ਤਹੱਈਆ ਕਰ ਲਿਆ ਵੀ ਬਹੁਤ ਸਾਲ ਹੋ ਗਏ, ਚਾਰ ਦਹਾਕਿਆਂ ਤੋਂ ਕਾਲਾ ਪਾਣੀ ਸਾਡੇ ਬੁੱਢੇ ਦਰਿਆ ਤੇ ਸਤਲੁਜ ਦੇ ਵਿੱਚ ਪੈਣ ਡਿਆ ਆ। 15 ਸਤੰਬਰ ਨੂੰ ਅਸੀਂ ਉਹਨੂੰ ਬੰਨ੍ਹ ਲਾਉਣ ਦਾ ਪ੍ਰੋਗਰਾਮ ਬਣਾਇਆ, ਕਿਉਂਕਿ ਹੁਣ ਕਿੰਨੇ ਕੁ ਹੋਰ ਅਸੀਂ ਬੰਦੇ ਜਿਹੜੇ ਆ ਮਰਾਈ ਜਾਈਏ। ਉਹਦੇ ਲਈ ਵੀ ਇੱਕ ਲਾਮਬੰਦੀ ਜਿਹੜੀ ਆ ਪੂਰੇ ਪੰਜਾਬ ਭਰ ਦੇ ਵਿੱਚ ਚੱਲਦੀ ਪਈ ਆ। ਤੇ ਅੱਜ ਸਾਡੀ ਜਿਹੜੇ ਇੱਥੋਂ ਦੇ ਕਾਰਕੁਨ ਆ ਰਾਜਾ ਜੀ, ਉਹਨਾਂ ਨੇ ਸੱਦਾ ਦਿੱਤਾ ਸੀ। ਇੱਥੋਂ ਦਾ ਮਾਈਨਿੰਗ ਦਾ ਇਸ਼ੂ ਸੀ ਤੇ ਨਾਲ ਅਸੀਂ ਆਪਣਾ ਸੱਦਾ ਦੇਣਾ ਸੀ ਕਾਲੇ ਪਾਣੀ ਦੇ ਮੋਰਚੇ ਦਾ। 15 ਸਤੰਬਰ ਦਾ ਬੰਨ੍ਹ ਆ ਤੇ 15 ਅਗਸਤ ਦਾ ਇੱਕ ਰੋਹ ਮਾਰਚ ਆ ਲੁਧਿਆਣੇ ਵਿਖੇ, ਉਹਦੇ ਲਈ ਅਸੀਂ ਇੱਥੇ ਆਏ ਆ। ਤੇ ਸਰਕਾਰਾਂ ਹੁਣ ਵੇਖ ਲੈਣ ਵੀ ਤਰੀਕੇ ਇਹ ਹੁੰਦੇ ਆ ਵੀ ਜਾਂ ਤੇ ਉਹ ਸਿੱਧੇ ਤਰੀਕੇ ਨਾਲ ਮੰਨਣ ਜਾਂ ਫਿਰ ਲੋਕ ਜਿਹੜੇ ਆ ਉਹਨਾਂ ਨੇ ਆਪਣੀ ਜਿਹੜੀ ਡਾਂਗ ਆ ਅੱਗੇ ਨਾਲੋਂ ਕਾਇਮ ਕੀਤੀ ਆ। ਤੇ ਹੁਣ ਅਸੀਂ ਆਪਣੇ ਸੋਮਿਆਂ ਦੇ ਨਾਲ ਜਿਹੜਾ ਘਾਣ ਆ ਉਹ ਹੋਣ ਨਹੀਂ ਦੇਣਾ। ਸਾਡੇ ਪੰਜਾਬ ਦੇ ਪਾਣੀਆਂ ਦੇ ਉੱਤੇ ਮੁੱਖ ਮੰਤਰੀ ਇਹ ਕਹਿੰਦਾ ਵੀ ਮੈਂ ਰੰਗਲਾ ਪੰਜ ਆਬ ਬਣਾਉਣਾ, ਤੇ ਉਹ ਰੰਗਲੇ ਪੰਜਾਬ ਦਾ ਮਤਲਬ ਇਹ ਆ ਵੀ ਹਰ ਦਰਿਆ ਦੇ ਵਿੱਚ ਕਾਲਾ ਪਾਣੀ ਪਾਉਣਾ। ਅਸੀਂ ਆਪਣੇ ਜਿਹੜੇ ਦਰਿਆ ਆ ਉਹ ਜਿਹੜੇ ਆ ਵਾਪਸ ਲੈਣੇ ਆ ਹੁਣ।
ਜੇ ਗੱਲ ਕੀਤੀ ਜਾਵੇ ਮਾਈਨਿੰਗ ਵਿਭਾਗ ਦੀ, ਕੀ ਲੱਗਦਾ ਕਿ ਮਾਈਨਿੰਗ ਵਿਭਾਗ ਵਿੱਚ ਸੁਧਾਰ ਹੋ ਰਿਹਾ?
ਮਾਈਨਿੰਗ ਮਾਫੀਆ ਦਾ ਕੰਮ ਇਦਾਂ ਹੈ ਜੀ, ਇਹਦੇ ਵਿੱਚ ਸਾਰੀਆਂ ਪਾਰਟੀਆਂ ਦੀ ਸਹਿਮਤੀ ਆ। ਇਸ ਵੇਲੇ ਦੀ ਸਰਕਾਰ ਦੇ ਵਿੱਚ ਜਿਹੜੀ ਮਾਈਨਿੰਗ ਹੋਣ ਡਈ ਆ, ਉਹਦੇ ਵਿੱਚ ਜਿਹੜੀਆਂ ਵਿਰੋਧੀ ਪਾਰਟੀਆਂ ਬੈਠੀਆਂ, ਉਹਨਾਂ ਦੇ ਬੰਦੇ ਵਿੱਚ ਕੰਮ ਕਰਨ ਡਏ ਆ। ਇਸ ਕਰਕੇ ਪੋਲੀਟੀਕਲ ਆਪੋਜੀਸ਼ਨ ਉੱਥੇ ਬਣਦੀ ਨਹੀਂ। ਤੇ ਇਹ ਜਿਹੜੀ ਹੁਣ ਸਰਕਾਰ ਆਈ ਆ, ਇਹਨਾਂ ਨੂੰ ਐਂ ਲੱਗਦਾ ਹੈ ਵੀ ਇੱਕੋ ਮੌਕਾ ਮਿਲਿਆ, ਦੁਬਾਰਾ ਮਿਲਣਾ ਨਹੀਂ, ਵੀ ਜਿੰਨਾ ਲਾਹਾ ਆਪਾਂ ਲੈ ਲਈਏ। ਇਹ ਉਹ ਪਹਿਲੀ ਸਰਕਾਰ ਆ ਜਿਨ੍ਹਾਂ ਨੇ ਪਹਿਲੇ ਜਿਹੜੇ ਕਰਪਸ਼ਨ ਸੀ, ਮਾਫੀਆ ਸੀ ਨਾ, ਉਹਨੂੰ ਨਿੱਕਿਆਂ ਪਾਤਾ। ਪਹਿਲੇ ਵਾਲੇ ਕੱਲੇ ਰੇਤਾਂ ਨੂੰ ਪੈਂਦੇ ਸੀ, ਸਾਡੇ ਦਰਿਆਵਾਂ ਨੂੰ ਪੈ ਗਏ। ਤੁਹਾਨੂੰ ਉਹਦੀ ਮੈਂ ਐਗਜ਼ਾਮਪਲ ਦਿੰਦਾ ਵੀ ਜਦੋਂ ਮੱਤੇਵਾੜਾ ਪਾਰਕ ਕੈਂਸਲ ਹੋਈ, ਇਹਨਾਂ ਦੇ ਰਾਜ ਸਭਾ ਮੈਂਬਰ ਇਸ ਮੱਤੇਵਾੜੇ ਪਾਰਕ ਨੂੰ ਪਠਾਨਕੋਟ, ਰੋਪੜ ਦੇ ਪਾਣੀ ਦੇ ਲਾਗੇ ਤੱਕ ਲੈ ਕੇ ਗਏ। ਇਹ ਇਸ ਤਰੀਕੇ ਨਾਲ ਆ ਵੀ ਜਿਵੇਂ ਕੋਈ ਸ਼੍ਰੀਨਗਰ ਐ ਕਹਿ ਦੇਵੇ ਵੀ ਅਸੀਂ ਆ ਜਿਹੜੀ ਡੱਲ ਲੇਕ ਆ, ਇਹਦੇ ਕੰਢੇ ਤੇ ਇੰਡਸਟਰੀ ਲਾ ਦਿੰਦੇ ਆ। ਇੰਨੀ ਜਿਹੜੀ ਬੇਸ਼ਰਮੀ ਆ ਇਹਨਾਂ ਸਰਕਾਰਾਂ ਨੇ ਜਿਹੜੀ ਆ ਵਿਖਾਈ ਆ, ਇਹ ਲੋਕਾਂ ਕਰਕੇ ਇਹ ਕਾਮਯਾਬ ਹਜੇ ਤੱਕ ਨਹੀਂ ਹੋ ਸਕੇ। ਇਸੇ ਕਰਕੇ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦੇ ਆ ਵੀ ਲੋਕਾਂ ਨੂੰ ਜਿਹੜੀ ਆਪਣੀ ਜੁੱਤੀ ਆ ਉਹ ਕਾਇਮ ਰੱਖਣੀ ਪੈਣੀ ਆ। ਸਰਕਾਰ ਹਮੇਸ਼ਾ ਹੀ ਮਾੜੀ ਆਉਣੀ ਹੈ, ਜਾਂ ਘੱਟ ਮਾੜੀ ਜਾਂ ਬਹੁਤੀ ਮਾੜੀ, ਪਰ ਜਿੱਥੇ ਲੋਕ ਜਾਗਦੇ ਆ, ਅਸੀਂ ਆਪਣਾ ਪਾਣੀ, ਜ਼ਮੀਨ, ਹਵਾ ਬਚਾ ਲਵਾਂਗੇ। ਮੈਨੂੰ ਲੱਗਦਾ ਕਿ ਇਹ ਤਿੰਨ ਚੀਜ਼ਾਂ ਬਚ ਗਈਆਂ ਸਾਡੇ ਪੰਜਾਬੀਆਂ ਨੂੰ, ਹੋਰ ਜਿਹੜਾ ਆ ਕੁਛ ਚਾਹੀਦਾ ਵੀ ਕੁਛ ਨਹੀਂ, ਬਾਕੀ ਅਸੀਂ ਸਾਰੇ ਕੰਮ ਕਰ ਲਾਂਗੇ।
ਹਾਂਜੀ ਵੀ, ਤੇ ਤੁਹਾਡੇ ਵੱਲੋਂ ਵਾਤਾਵਰਨ ਨੂੰ ਲੈ ਕੇ ਪ੍ਰੋਗਰਾਮ ਕੀਤਾ ਗਿਆ ਹੈ। ਉਸ ਵਾਤਾਵਰਨ ਦੇ ਬਾਰੇ ਵਾਸਤੇ ਕਿਸ ਤਰ੍ਹਾਂ ਤਿਆਰ ਹੈ, ਕੀ ਪ੍ਰੋਗਰਾਮ ਕੀਤਾ ਜਾਵੇਗਾ?
ਇਹ ਸਾਡੇ ਕੋਲ ਅਸੀਂ ਪਿਛਲੇ 1 ਸਾਲ ਤੋਂ ਮਾਈਨਿੰਗ ਦੇ ਖਿਲਾਫ ਲੜਾਈ ਲੜ ਰਹੇ ਹਾਂ, ਜੋ ਕਿ ਮਾਈਨਿੰਗ ਨੇ ਸਾਡੀਆਂ ਉਪਜਾਊ ਜ਼ਮੀਨਾਂ ਬਰਬਾਦ ਕਰ ਦਿੱਤੀਆਂ। ਤੇ ਉਸ ਸਿਲਸਿਲੇ ਵਿੱਚ ਅਸੀਂ ਜਿੱਦਾਂ ਲੜਾਈ ਲੜਦੇ ਰਹੇ, ਉਸ ਤੋਂ ਬਾਅਦ ਪਿਛਲੇ 3-4 ਮਹੀਨਿਆਂ ਤੋਂ ਕਦੀ ਕਿਸੇ ਨੂੰ ਮਿਲਣਾ ਕਦੀ, ਪਰ ਜਦੋਂ ਸਾਡਾ ਇਹਨਾਂ ਨਾਲ ਜਸਕੀਰਤ ਭਾਜੀ ਹੋਣਾਂ ਨਾਲ ਮੇਲ ਹੋਇਆ ਤੇ ਇਹਨਾਂ ਨੇ ਦੱਸਿਆ ਵੀ ਅਸੀਂ ਵੀ ਵਾਤਾਵਰਨ ਦੇ ਖਿਲਾਫ ਲੜਾਈ ਲੜ ਰਹੇ ਹਾਂ ਬੁੱਢੇ ਨਾਲੇ ਦੇ, ਜੀਰਾ ਫੈਕਟਰੀ ਦੇ, ਮੱਤੇਵਾੜੇ ਜੰਗਲ ਦੀ। ਪਰ ਸਾਨੂੰ ਬਹੁਤ ਖੁਸ਼ੀ ਹੋਈ ਵੀ ਸਾਨੂੰ ਇਹ ਬੰਦੇ ਮਿਲੇ ਨੇ ਜਿਨ੍ਹਾਂ ਨੂੰ ਦਰਦ ਹੈ ਪੰਜਾਬ ਦਾ। ਤੇ ਉਸ ਵੇਲੇ ਸਾਡੇ ਇਹਨਾਂ ਨਾਲ ਮੀਟਿੰਗ ਹੋਈ। ਮੀਟਿੰਗ ਹੋਣ ਤੋਂ ਬਾਅਦ ਇਹ ਸਾਨੂੰ ਕਹਿੰਦੇ ਵੀ ਅਸੀਂ ਤੁਹਾਡੇ ਪਿੰਡ ਵਿੱਚ ਆਵਾਂਗੇ। ਅਸੀਂ ਫਿਰ ਆਪਾਂ ਇਹਨਾਂ ਨੂੰ ਰਿਕੁਐਸਟ ਕੀਤੀ, ਸਾਡੇ ਪਿੰਡ ਵਿੱਚ ਤੁਸੀਂ ਜ਼ਰੂਰ ਪਹੁੰਚੋ ਤੇ ਸਾਨੂੰ ਵਾਤਾਵਰਨ ਪ੍ਰੇਮੀ ਦੱਸੋ ਵੀ ਆਣ ਕੇ ਵੀ ਸਾਡਾ ਪਾਣੀ ਦਾ ਬਚਾਅ ਕਿੱਦਾਂ ਆ, ਸਾਡੀਆਂ ਜ਼ਮੀਨਾਂ ਕਿੱਦਾਂ ਬਚਣੀਆਂ ਨੇ, ਧਰਤੀ, ਕਿਉਂਕਿ ਸਾਡੇ ਗੁਰੂ ਸਾਹਿਬ ਦਾ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਗੁਰੂ ਸਾਹਿਬ ਨੇ ਪਾਣੀ ਨੂੰ ਪਿਓ ਦਾ ਦਰਜਾ ਤੇ ਧਰਤੀ ਨੂੰ ਮਾਂ ਦਾ ਦਰਜਾ ਦਿੱਤਾ ਹੈ। ਪਰ ਅਫਸੋਸ ਹੈ ਕਿ ਅੱਜ ਦੋਵੇਂ ਚੀਜ਼ਾਂ ਹੀ ਖਤਮ ਹੋ ਰਹੀਆਂ ਨੇ। ਪਰ ਜਦੋਂ ਇਹਨਾਂ ਨਾਲ ਅਸੀਂ ਮਿਲੇ ਤੇ ਸਾਨੂੰ ਬਹੁਤ ਵਧੀਆ ਲੱਗਾ ਕਿ ਸਾਨੂੰ ਕੋਈ ਦੇ ਇਹੋ ਜਿਹੇ ਬੰਦੇ ਮਿਲੇ ਨੇ ਜਿਹੜੇ ਦਰਦ ਰੱਖਦੇ ਨੇ ਪੰਜਾਬ ਦਾ, ਕਿ ਅਸੀਂ ਆਉਣ ਵਾਲੀ ਪੀੜ੍ਹੀ ਵਾਸਤੇ ਪੰਜਾਬ ਦਾ ਤੰਦਰੁਸਤ ਪੰਜਾਬ ਦੇ ਕੇ ਜਾਣਾ ਆ। ਇਹਨਾਂ ਦਾ ਮੈਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਸਾਡੀ ਭੈਣ ਪਰਮ ਸੁਨੀਲ ਕੌਰ ਜੀ, ਨਵਨੀਤ ਕੌਰ ਭੁੱਲਰ ਜੀ ਅੱਜ ਸਾਡੇ ਕੋਲ ਪਹੁੰਚੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੇ ਆਪਾਂ ਗੱਲ ਕਰੀਏ ਵਾਤਾਵਰਨ ਦਾ ਕੀ ਉਪਰਾਲੇ ਕਰ
ਵਾਤਾਵਰਨ ਨੂੰ ਉਪਰਾਲੇ, ਮੇਰੀ ਆਪਣੀ ਜ਼ਮੀਨ 6 ਕਿੱਲੇ ਜ਼ਮੀਨ ਹੈ ਸਾਡੀ ਮੇਰੇ ਪਿੰਡ ਮਹਿਤਪੁਰ ਵਿੱਚ। ਅਸੀਂ ਪਿਛਲੇ 5 ਸਾਲ ਤੋਂ ਉਸ ਜ਼ਮੀਨ ਦੇ ਵਿੱਚ ਨਾ ਅੱਗ ਲਾਈ ਹੈ, ਨਾ ਖਾਦ ਪਾਈ, ਨਾ ਦਵਾਈ ਪਾਈ ਹੈ। ਅਸੀਂ ਉਹ 6 ਕਿੱਲੇ ਜ਼ਮੀਨ ਜੋ ਕੁਦਰਤੀ ਵੱਲੋਂ ਪੈਦਾ ਹੁੰਦੇ ਦੇਸੀ ਬੀਜ ਬੀਜ ਕੇ ਅਸੀਂ ਉਸ ਦੇ ਵਿੱਚ 50-60 ਬੂਟੇ ਵੀ ਲਾਏ ਹੋਏ ਨੇ। ਅਸੀਂ ਵਾਤਾਵਰਨ ਨੂੰ ਹੁਣ ਅੱਗੇ ਹੋਰ ਬੂਟੇ ਵੀ ਲਾਵਾਂਗੇ, ਪਾਣੀ ਦਾ ਬਚਾਅ ਵੀ ਕਰਾਂਗੇ। ਜੋ ਵੀ ਸਾਡੇ ਕੋਲ ਹੋ ਸਕਿਆ ਅਸੀਂ ਵੱਧ ਚੜ੍ਹ ਕੇ ਵਾਤਾਵਰਨ ਦੇ ਬਚਾਵਾਂਗੇ ਆਪਣਾ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਪਾਣੀ ਬਹੁਤ ਜ਼ਰੂਰੀ ਹੈ।